ਕੀ ਹਾਲ ਚਾਲ ਸਾਰੇ ਭਰਾਵਾਂ ਦਾ? Welcome back to guys, ਇਦਾਂ ਜੇ ਬੋਲਦੇ ਹੁੰਦੇ, welcome back ਤੁਹਾਡਾ ਨਵੇਂ ਵਲੌਗ ਦੇ ਵਿੱਚ, ਤੁਹਾਡਾ ਬਹੁਤ ਬਹੁਤ ਜ਼ਿਆਦਾ welcome. Gagan Goindwal channel, Gagan Goindwal ਇਹ ਚੈਨਲ ਦਾ ਨਾਂ ਆ, ਇਹਦੇ ਵਲੌਗ ਦੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਆ। ਤੇ ਅੱਜ ਆਪਾਂ ਪਾ ਗਏ ਕੱਪੜੇ ਕੁੱਪੜੇ ਪਾ ਗਏ, ਪੈਂਟਾਂ ਪੂੰਟਾਂ ਦੇ ਮੁੰਡੇ ਕਹਿੰਦੇ, ਤੁਸੀਂ ਸੋਚਦੇ ਨੇ ਕਿੱਥੇ ਚੱਲਿਆ, ਚੱਲਿਆ ਕਿਤੇ ਨਹੀਂ ਆ, ਬਸ ਤਿਆਰ ਹੋਣ ਲੱਗਾ। ਕੁਝ ਵੀਰ ਆਏ ਸੀ, ਬਸ ਉਹਨਾਂ ਨੂੰ ਆਪਾਂ ਮਿਲਣਾ ਆ। ਸੁਲਤਾਨਪੁਰ ਸਾਈਡ ਏਰੀਏ ਦੇ ਆ ਵੀਰ ਆਪਣੇ, ਤੇ ਉਹਨਾਂ ਨੂੰ ਆਪਾਂ ਮਿਲ ਕੇ ਤੇ ਅੱਗੇ ਕਰਦੇ ਹਾਂ ਕੋਈ ਕਾਰ ਵਿਹਾਰ। ਨਾਲੇ ਇੱਕ ਤੁਹਾਨੂੰ SURPRISE ਦਿੰਦਾ ਅੱਜ ਵਲੌਗ ਦੇ ਵਿੱਚ, ਕੰਟੀਨਿਊ ਰਹੋ ਤੁਸੀਂ। ਅਰੇ ਜੀ ਹੋਰ ਬਾਜੀ
ਮਾਰਦੇ ਹੀ ਦੱਸਣ ਨਹੀਂ ਰਿਹਾ ਵੀ ਕਿੱਥੇ ਚੱਲਿਆ।
ਹੋਰ ਕਿੱਦਾਂ? ਹੋਰ ਵੀਰ ਜੀ ਕੀ ਹਾਲ ਚਾਲ ਜੀ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਜਾਨ ਵਧੀਆ। ਹੋਰ ਕਾਇਮ ਜੀ?
ਓਕੇ ਜੀ।
ਜੀ। ਹਾਂਜੀ ਮਿੱਤਰੋ, ਆ ਆਪਣੇ ਵੀਰ ਜੀ ਸੁਲਤਾਨਪੁਰ ਲੋਧੀ ਦੇ ਆ ਤੇ ਇਹ ਸਾਰੇ ਵੀਰ ਤਿੰਨੇ ਜਾਣੇ ਸੁਲਤਾਨਪੁਰ ਲੋਧੀ ਦੇ। ਅਸੀਂ ਆਏ ਵਿਹਲੇ ਤੇ ਮੈਂ ਕਿਹਾ ਚਲੋ ਵੀਰ ਉਹਨਾਂ ਨੂੰ ਮਿਲ ਆਈਏ। ਬਹੁਤ ਸੱਜਣ ਖਾਸ ਆਪਣੇ ਭਰਾ ਵੀਰ ਦਾ ਪੱਗਾਂ ਦਾ ਕੰਮ ਆ ਨਾਲੇ, ਤੇ ਇਹ ਵੀਰ ਨੇ ਪੱਗਾਂ ਪੁੱਗਾਂ ਲੈਣੀਆਂ ਹੋਣ ਤੇ ਵੀਰ ਜੀ ਦੱਸ ਸਕਦੇ। ਕਿੱਥੇ ਕਿ ਵੀਰ ਜੀ ਆਪਣਾ ਕੰਮ? ਲੋਹੀਆਂ ਖਾਸ?
ਭਾਈ ਸੁਲਤਾਨਪੁਰ ਕੋਲ, ਲੋਧੀ ਦੇ ਕੋਲ ਲੋਹੀਆਂ ਖਾਸ ਆ, ਉਹਦੇ ਮੇਨ ਮਾਰਕੀਟ 'ਚ ਹੀ ਆ।
ਮੈਂ ਜਾਣ ਸੁਲਤਾਨਪੁਰ ਲੋਧੀ ਲਾਗੇ ਲੋਹੀਆਂ ਉੱਥੇ ਜੇ। ਤੇ ਕੋਈ ਨਹੀਂ, ਬਾਕੀ ਕੋਈ ਨਹੀਂ ਯਾਰ, ਜਦੋਂ ਤੁਹਾਡੇ ਆਵਾਂਗੇ ਨਾ ਏਰੀਏ 'ਚ, ਪੂਰੀ ਧੱਕ ਪਾ ਕੇ ਜਾਵਾਂਗੇ।
ਜ਼ਰੂਰ, ਜਦੋਂ ਮਰਜ਼ੀ ਭਾਜੀ, ਪੂਰੀ ਕੋਈ ਨਹੀਂ, ਜਦੋਂ ਮਰਜ਼ੀ ਆ ਜੀ।
ਬੈਨੇ ਆ ਕੋਈ ਨਹੀਂ, ਆਪਾਂ ਕੋ ਵਧੀਆ ਮਾਹੌਲ ਮਾਲ ਬਣਾਉਂਦੇ ਆ, ਨਾਲੇ ਤਾਸ਼ ਤੂਸ਼ ਖੇਡਾਂਗੇ ਕਿਤੇ, ਨਾਲੇ ਬਹਿ ਕੇ।
ਕੋਈ ਨੀ, ਕੋਈ ਚੱਕਰ ਨਹੀਂ ਹੈ।
ਹੈਗੇ ਤਾਸ਼ ਦੇ ਸ਼ੌਕੀਨ ਸ਼ਕੂਨ ਕਿ ਨਹੀਂ? ਸਾਰੇ
ਖੇਡ ਲਈਦਾ, ਸਾਰੇ ਪਾਸੇ ਹੱਥ ਪੈਂਦੇ ਆ।
ਜਿੱਦਾਂ ਦੇ ਸ਼ੌਕੀਨ ਤੁਹਾਨੂੰ ਚਾਹੀਦੇ ਉਦਾਂ ਦੇ ਮਿਲਣਗੇ ਆਪਣੇ ਕੋਲ।
ਹਾਂ, ਬੰਦੇ ਨਰਾਇਣੇ ਆਪਣੇ ਵਰਗੇ ਹੀ ਅਸਤਰੀ ਆਉਂਦਾ।
ਭੇਦ ਕੱਲੇ ਕੱਲੇ ਦੇ ਪਤਾ, ਪਰ ਕਦੇ ਖੋਲੇ ਨਹੀਂ।
ਖੋਲਣਾ ਨਹੀਂ ਜਾਨ, ਭੇਤ ਨਾ ਖੋਲੇ, ਸਹੀ ਗੱਲ ਆ। ਬਾਕੀ ਯਾਰ ਬਹੁਤ ਵਧੀਆ ਵੀਰ ਜੀ ਹੁਣਾਂ ਦਾ ਸੁਭਾਅ ਜਾਨ, ਬਹੁਤ ਵਧੀਆ। ਲਵ you ਭਰਾ, ਮਿਲ ਕੇ ਬਹੁਤ ਵਧੀਆ ਲੱਗਾ ਤੈਨੂੰ। ਸੀਰੀਅਸਲੀ ਕਹਿੰਦੇ ਆ, ਵਲੌਗ ਨੂੰ ਵੀ ਛੱਡ ਕੇ।
ਬੜਾ ਵਧੀਆ ਲੱਗਾ ਜੀ।
ਆ ਮਜ਼ਾਕ ਨਹੀਂ ਯਾਰ, ਬੰਦੇ ਚੰਗੇ ਵੈਸੇ,
ਬੰਦੇ ਬੜੇ ਗ੍ਰੇਟ, ਮੇਰੇ ਵਾਲਾ ਜ਼ਿਆਦਾ ਜੂ ਮਾਰ।
ਬੰਦੇ ਗ੍ਰੇਟ ਹੀ ਯਾਰ ਵੈਸੇ, ਜਿੱਦਾਂ ਮਰਜ਼ੀ ਨਾ। ਨਹੀਂ ਯਾਰ, ਕਈਆਂ ਦਾ ਸੁਭਾਅ ਹੀ ਜਾਨ ਇਦਾਂ ਦਾ ਹੁੰਦਾ, ਖੁਸ਼ ਦਿਲ ਹੁੰਦੇ ਕਈ ਬੰਦੇ। ਹੁਣ ਕਈ ਸਾਲੇ ਸੜੋਂ ਭੁਜੋਂ ਜੇ ਕਰਦੇ ਰਹਿੰਦੇ, ਉਹ ਕੰਮ ਨਹੀਂ।
ਹੈਲੋ, ਆ ਵੀ ਆਉਂਦੇ ਤੁਹਾਡੇ ਵਾਲ ਘਰੇ ਲਿਓ।
ਕੋਈ ਨਹੀਂ, ਤੁਹਾਨੂੰ SURPRISE ਦੇਣਾ ਇੱਕ ਹੋਰ ਮਿੱਤਰੋ, SURPRISE ਦੇਣਾ ਤੁਹਾਨੂੰ ਇੱਕ ਹੋਰ, ਬਸ ਵਲੌਗ ਦੇ ਨਾਲ ਜੁੜੇ ਰਹੋ ਤੁਸੀਂ।
ਜਾਮਣ ਵਾਲੇ ਬਾਗ ਲਾਗੇ ਆ ਗਏ ਆ ਬਸ।
ਵਿਹਲੇ ਹੋ ਗਏ ਮੁੰਡੇ ਆ ਗਏ, ਕਹਿੰਦੇ ਸਵਿਮਿੰਗ ਪੂਲ ਚ ਨਹਾਉਣਾ। ਆ ਤੇਰੀ ਦੇ ਸਵਿਮਿੰਗ ਪੂਲ ਚ ਆ ਗਏ ਨਹਾਉਣ ਲੱਗੇ, ਤਿਆਰ ਸ਼ਿਆਰ ਹੋ ਗਏ। ਗਲਤ ਚੀਜ਼ਾਂ ਪਈਆਂ ਵੇਖੋ, ਬੀਰਾਂ ਪਈਆਂ, ਨੌਜਵਾਨ ਪੀੜ੍ਹੀ ਬੀਰਾਂ ਦੀ।
ਲਓ ਜੀ।
ਬਹੁਤ ਵਧੀਆ ਪੂਲ ਕਰਾਉਣੇ ਤੁਹਾਨੂੰ ਚੈੱਕ ਮਿੱਤਰੋ, ਬਹੁਤ ਟੌਪ ਦਾ ਜੀ। ਵੇਖੋ, ਓਏ ਹੋਏ।
ਆਹੋ 4 ਵਜੇ ਆਈ ਆਪੇ ਜਿੰਮ।
ਲਓ।
ਇਹ ਆਪਣਾ ਡ੍ਰੀਮ ਲੈਂਡ ਆ, ਇਹ ਆਪਣਾ ਡ੍ਰੀਮ ਲੈਂਡ ਆ ਗੋਇੰਦਵਾਲ ਸਾਹਿਬ।
ਆਹਾ।
ਇਹ ਜੱਸ ਹੋਰਾਂ ਨੇ ਬਣਾਇਆ ਵਾ।
ਵੋਲਕੈਨੋ ਜਿਮ।
ਇਹ ਜੱਸ ਹੋਰਾਂ ਨੇ ਬਣਾਇਆ।
ਬਾਗ ਗੋਤਾ ਹੈ।
ਗਰਮੀ ਬੜੀ ਆ ਤੇ ਵਧੀਆ ਯਾਰ ਪੂਲ ਵਾ। ਆ ਵੀਰ ਹੁਣਾਂ ਦਾ। ਹਾਂਜੀ ਭਾਜੀ, ਕੋ ਦੱਸੋ ਬੰਦਿਆਂ ਨੂੰ। ਬਹੁਤ ਵਧੀਆ ਯਾਰ ਪੂਲ। ਕੋਈ ਵੀ ਕਿਸੇ ਨੇ ਵੀਰ ਨੇ ਆਉਣਾ ਹੋਵੇ ਇੱਥੇ ਆਏ। ਕਿੰਨਾ ਇੱਕ ਘੰਟੇ ਦੇ ਕਿੰਨੇ ਰੁਪਈਏ? 400। ਵੀਰ ਜੀ ਬਹੁਤ ਵਧੀਆ ਆਇਆ, ਫਨ ਸ਼ਨ ਕੀਤਾ। ਸਾਰੀਆਂ ਵੀਡੀਓ ਨਹੀਂ ਬਣੀਆਂ ਕਿਉਂਕਿ ਨਹਾਉਂਦੇ ਨਹਾਉਂਦੇ ਨੇ ਪਤਾ ਨਹੀਂ ਲੱਗਾ।
ਨਹਾਉਂਦੇ ਸਟੋਰੀ ਦਾ 10 ਰੁਪਏ ਪੈਸੇ ਪਾਓ, ਫੋਨ ਨਾ ਵੱਡਾ।
ਹਾਂਜੀ ਚਲੋ ਫਿਰ ਕੋਈ ਨਹੀਂ, ਚੱਲੇ।
ਸਟੋਰੀ ਦਾ 10 ਨੇ ਪੈਸੇ ਦੇ ਫੋਨ। ਆ ਵੀਰ ਹੋਣੀ ਆ।
ਬਸ ਤੁਸੀਂ ਨਾ ਛੱਡਿਓ ਕੋਈ ਵੀ ਰੇਹੜੀ ਗੋਲ ਗੱਪਿਆਂ ਵਾਲੀ ਖਾਲੀ। ਜਿੱਥੇ ਰੇਹੜੀ ਵੇਖਦੀ ਉੱਥੇ ਬਹਿ ਜਾਂਦੇ ਖਾਣ। ਐ ਅੰਕਲ ਵੀ ਹੱਸਦਾ ਗੱਲਾਂ ਸੁਣ ਕੇ। ਓਕੇ ਆ, ਛਕੋ ਛਕੋ।
ਲੈ ਮਿੱਤਰੋ ਘਰੇ ਆ ਗਏ, ਵੇਖਿਆ ਤੇ ਇੱਧਰ ਪਾਣੀ ਹੋ ਗਿਆ ਇਹ ਲੀਕ, ਪਤਾ ਨਹੀਂ ਕੀ ਚੱਕਰ ਪੈ ਗਿਆ। ਉਹ ਬਾਪੂ ਜਿਹੜਾ ਕੋਠੇ ਤੇ ਹੁਣ ਕਰਨ ਦੇ ਸਹੀ, ਬਲਬ ਖਰਾਬ ਹੋ ਗਿਆ ਵਾ। ਚੱਲ ਕੋਈ ਨਹੀਂ, ਹੁਣ ਸੱਦ ਲੋਗੇ ਇਹਨੂੰ, ਸਹੀ ਕਰ ਦਿੰਦੇ ਆ। ਹੋਰ ਮਿੱਤਰੋ ਆਵੇ ਸਬਜੀ ਸੁਬਜੀ ਲਾਈ ਅਸੀਂ ਘਰੇ, ਬਹੁਤ ਵਧੀਆ। ਕੋਠੇ ਤੇ ਟੈਂਕੀ ਵੱਢ ਕੇ ਬਣਾਈ ਆ ਤੇ ਵਿੱਚ ਅਸੀਂ ਸਾਰਾ ਕੁਝ ਟੈਂਕੀ ਵੱਢ ਕੇ ਬੂਟੇ ਬਾਟੇ ਇਸਤੇਮਾਲ ਕਰਨਾ ਚਾਹੀਦਾ ਹਰ ਇੱਕ ਚੀਜ਼ ਦਾ। ਹੁਣ ਮੰਨ ਲਓ ਟੈਂਕੀ ਖਰਾਬ ਹੋ ਗਈ, ਅਸੀਂ ਸੁੱਟ ਦੇਣੀ, ਪਰ ਅਸੀਂ ਸੁੱਟੀ ਨਹੀਂ, ਅਸੀਂ ਸੋਚ ਇਸਤੇਮਾਲ ਕਰਕੇ ਇਹ 'ਚ ਮਿੱਟੀ ਮੁੱਟੀ ਪਾ ਕੇ ਤੇ ਫਿਰ ਅਸੀਂ ਬਹੁਤ ਵਧੀਆ ਚੀਜ਼ ਬਣਾਈ ਹੈ। ਇਹੋ ਰਖਵਾਲੀ ਕਰਦੇ ਬੂਟਿਆਂ ਦੀ। ਸਹੀ ਆ। ਦੱਸੋ ਭਾਈ। ਆਹੋ ਤੇ ਘਰ ਦੀਆਂ ਸਬਜ਼ੀਆਂ ਮਾੜੀਆਂ, ਦਿਮਾਗ ਹੋਣਾ ਚਾਹੀਦਾ।
ਆ ਵਿਆਹ ਆ ਧਾਗੇ ਨਾਲ ਤਾਂ ਨਹੀਂ ਬੰਨੀ ਹੈ।
ਚਲੋ ਆ ਮਿੱਤਰੋ ਸਾਡਾ ਕੋਠਾ ਵੇਖੋ ਕਿੱਡਾ ਕੁੜਿਆ ਖੁੱਲਾ ਵਧੀਆ ਵਾ। ਕੋਈ ਪ੍ਰੋਗਰਾਮ ਪ੍ਰੋਗਰਾਮ ਕਰਨਾ ਹੋਵੇ ਤੇ ਵਧੀਆ ਹੋ ਜਾਂਦਾ ਇੱਥੇ। ਕਰਾਂਗੇ, ਸੋਚਾਂਗੇ। ਮੈਂ ਸੋਚਿਆ ਵੈਸੇ ਵੀ ਗਾਂਹ ਜਿੱਦਾਂ ਕੋਈ ਪ੍ਰੋਗਰਾਮ, ਜਿੱਦਾਂ ਤੁਹਾਨੂੰ ਪਤਾ ਫਿਰ ਸ਼ਗਨ ਸੁਗਨ ਲੱਗਣਾ ਗਾਂਹ, ਮੈਨੂੰ ਵਿਆਹ ਵੀ ਸਾਡਾ ਹੋਇਆ ਕੋਠੇ ਤੇ ਲਾ ਲੈਣਾ ਆਪਾਂ। ਤੁਹਾਨੂੰ ਗੱਲ ਦੱਸੀ, ਦੱਸਿਓ ਨਾ ਕਿਸੇ ਨੂੰ। ਆਹ ਮਿੱਤਰੋ ਗੋਇੰਦਵਾਲ ਦਾ ਬੱਸ ਸਟੈਂਡ ਇੱਧਰ ਸਰ ਆਹ ਏਰੀਆ ਹੈਗਾ ਤੇ ਵਧੀਆ ਵਾ, ਪਰ ਨਹੀਂ ਗੰਦ ਬਹੁਤ ਜ਼ਿਆਦਾ ਪਿਆ। ਗੰਦ ਨਹੀਂ ਆ ਕਹਿ ਸਕਦੇ, ਬਹੁਤ ਪੁਰਾਣਾ, ਜਦੋਂ ਦੇ ਅਸੀਂ ਰਹਿੰਦੇ ਵੀ ਨਹੀਂ ਉਹ ਤੋਂ ਪਹਿਲਾਂ ਦਾ ਇੱਧਰ। ਬਾਕੀ ਓਕੇ ਆ ਕੰਮ। ਵੇਖੋ ਪਰਨਾ ਪੁਰਨਾ ਬੰਨਿਆ ਇਹ ਲੱਥ ਗਿਆ। ਉੱਥੇ ਪਾਣੀ 'ਚ ਇੱਕੋ ਦਮ ਹੀ ਮੌਕੇ ਤੇ ਪਲਾਨ ਬਣਿਆ। ਮੈਂ ਤੇ ਸਵੇਰ ਦਾ ਨਹਾਤਾ ਨੂਤਾ ਤੇ ਪਰਨਾ ਪੁਰਨਾ ਬੰਨਿਆ। ਮੈਂ ਕਿਹਾ ਚੱਲ ਬਾਬੇ ਜਾਵਾਂਗੇ ਮੱਥਾ ਟੇਕ ਕੇ ਉਹਨੇ ਗੁਰਦੁਆਰਾ ਸਾਹਿਬ ਜਾ ਕੇ, ਤੇ ਰਾਹ 'ਚ ਕਹਿੰਦੇ ਆ ਜਾਓ ਨਹਾਉਣ ਚੱਲੀਏ। ਮੈਂ ਕਿਹਾ ਚਲੋ ਫਿਰ, ਜਿੱਧਰ ਸੱਜਣਾ ਨੇ ਕਹਿਤਾ ਉੱਧਰ ਜਾਣਾ ਪੈਣਾ ਆ, ਜੋ ਮਰਜ਼ੀ ਹੋ ਜੇ ਜਾਣਾ ਪੈ। ਮਿੱਤਰੋ ਤੁਹਾਨੂੰ ਮੈਂ ਕਿਹਾ ਹੈ ਨਾ ਮੈਂ ਤੁਹਾਨੂੰ ਦੇਣਾ ਆ SURPRISE। ਤੁਹਾਨੂੰ ਕਿਹਾ ਹੈ ਨਾ SURPRISE ਦੇਣਾ ਵਾ, ਦਵਾਂ SURPRISE। 1 2 ਤੇ 3। ਲਓ ਵੇਖੋ SURPRISE। ਮੈਂ ਨਾ ਬਾਬੇ ਹੁੰਦੇ ਮੌਸਮ ਭੈਣ ਜੋ ਕੱਡਾ। ਮੈਂ ਤੁਹਾਨੂੰ ਦੱਸਿਆ, ਮੈਂ ਤੁਹਾਨੂੰ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ SURPRISE ਦੇਣਾ ਤੇ SURPRISE ਇੱਧਰ ਦੇਖੋ ਮਿੱਤਰੋ, ਤੁਹਾਨੂੰ ਦੇਤਾ ਏ। ਪੂਰੀ ਇੰਨੀ ਕੁ ਜ਼ਿਆਦੀ ਹਨੇਰੀ ਆਉਂਦੀ ਨਾ, ਪਤਾ ਨਹੀਂ ਜੇ ਕੁਛ ਲੱਗਣ ਦਾ। ਹਾਲੇ ਸ਼ਾਮਾਂ ਦੇ 6 ਹੀ ਵਜੇ, 6 ਹੀ। ਇਦਾਂ ਦਾ ਮੈਂ ਨਾ ਵੀ ਹੋਇਆ ਹੀ ਨਹੀਂ ਕਦੀ ਜ਼ਿੰਦਗੀ ਤੇ। ਆ ਗਰਮੀਆਂ 'ਚ ਰੱਬ ਨੇ ਪਹਿਲੀ ਵਾਰੀ ਇਦਾਂ ਦਾ ਮੌਸਮ ਲਿਆਤਾ ਏ। ਇੰਨਾ ਕੁ ਜ਼ਿਆਦਾ ਵਧੀਆ ਮੌਸਮ ਹੋ ਗਿਆ ਨਾ, ਮੈਨੂੰ ਇੰਨਾ ਕੁ ਜ਼ਿਆਦਾ ਵਧੀਆ। ਇਹ ਮੇਰੇ ਹਿਸਾਬ ਨਾਲ ਕਹਿ ਹੀ ਸਕਦੇ ਆ ਵੀ ਗਰਮੀਆਂ ਦਾ ਪਹਿਲਾ ਮੀਂਹ ਆ, ਪਹਿਲੀ ਹਨੇਰੀ ਆ ਗਰਮੀਆਂ ਦੀ ਮੇਰੇ ਹਿਸਾਬ ਨਾਲ ਇਹ। ਮੈਂ ਨਾ ਰੱਬ ਇਦਾਂ ਹਫ਼ਤੇ 'ਚ ਦੋ ਵਾਰੀ ਕਰ ਦਿਆ ਕਰੇ ਤੇ ਗੁਰੂਆ ਲੋਕੀ ਭੈਣ ਘਰੇ ਰਹਿਣ, ਨਾ ਕੋਈ ਮਨਾਲੀ ਸ਼ਿਮਲੇ ਜਾਵੇ। ਲੋਕੀ ਗਰਮੀਆਂ ਦੇ ਮਹੀਨਿਆਂ 'ਚ ਲੋਕੀ ਸ਼ਿਮਲੇ ਸ਼ਿਮਲੇ ਜਾਂਦੇ ਵੀ ਚੱਲ ਠੰਡਾ ਮੌਸਮ। ਜੇ ਰੱਬ ਪੰਜਾਬ 'ਚ ਰਹਿ ਕੇ ਹੀ ਇਦਾਂ ਦਾ ਮੌਸਮ ਕਰਦੇ ਤੇ ਲੋਕਾਂ ਨੂੰ ਸ਼ਿਮਲੇ ਜਾਣ ਦੀ, ਮਨਾਲੀ ਜਾਣ ਦੀ ਕੀ ਲੋੜ ਹੈ? ਦੱਸੋ, ਗੱਲ ਸਹੀ ਹੈ ਨਾ? ਤੁਹਾਨੂੰ ਥੋੜਾ ਟਾਈਮ ਪਹਿਲਾਂ ਅੱਡੇ ਦਾ ਵਿਊ ਵਿਖਾਇਆ ਤੇ ਹੁਣ ਵੇਖੋ, ਜੇ ਕੋਈ ਚੀਜ਼ ਦਿਖ ਜੂਗੀ ਤੇ ਮੇਰਾ ਨਾਂ ਵਟਾ ਦਿਓ। ਕੀ ਕਮਲੇ ਹੋ ਗਏ, ਆਪੇ ਚੱਲੀ ਜਾਂਦੇ। ਉਹ ਬੂਟੇ ਸੀ ਜਿਹੜੇ ਤੁਹਾਨੂੰ ਅੱਗੇ ਵਿਖਾਏ ਆ, ਲੰਮੇ ਪੈਂਦੇ ਹਨੇਰੀ ਨਾਲ।
ਹਾਂਜੀ ਦੋਸਤੋ, ਅੱਗੇ ਵਲੌਗ ਨਹੀਂ ਬਣ ਪਾਇਆ ਕਿਉਂਕਿ ਇਹ ਦਿਨ ਫਿਰ ਮੈਂ ਨਾ ਵਲੌਗ ਘੱਟ ਹੀ ਕੰਟੀਨਿਊ ਕੀਤਾ, ਮੇਰਾ ਫੋਨ ਦੀ ਬੈਟਰੀ ਬਹੁਤ ਜ਼ਿਆਦਾ ਲੋ ਹੋ ਗਈ, ਫਿਰ ਤਾਂ ਕਰਕੇ ਮਨ ਨਹੀਂ ਕੀਤਾ ਵਲੌਗ ਬਣਾਉਣ ਦਾ। ਮਿਲਦੇ ਹਾਂ ਕੋਈ ਨਹੀਂ ਨੈਕਸਟ ਵਲੌਗ 'ਚ।